ਵਿੱਚ ਪੁੱਤ ਦਾ ਵਿਆਹ ਰੱਖਿਆ ਸੀ, ਚਾਵਾਂ ਦੇ ਨਾਲ ਮਾਪਿਆਂ ਦੇ ਵੱਲੋਂ ਰੀਤੀ ਰਿਵਾਜ ਕੀਤੇ ਜਾ ਰਹੇ ਸੀ, ਰਿਸ਼ਤੇਦਾਰ ਵੀ ਸੱਜ ਧੱਜ ਕੇ ਵਿਆਹ ਦੇ ਵਿੱਚ ਸ਼ਾਮਿਲ ਹੋਣ ਪਹੁੰਚੇ ਸੀ, ਪਰ ਇਹ ਖੁਸ਼ੀਆਂ ਦਾ ਮਾਹੌਲ ਉਸ ਵਕਤ ਮਾਤਮ ਦੇ ਵਿੱਚ ਬਦਲ ਗਿਆ ਜਦੋਂ ਵਿਆਹ ਵਾਲੇ ਦਿਨ ਲਾੜੇ ਦੀ ਹੀ ਮੌਤ ਹੋ ਜਾਂਦੀ ਹੈ। ਹਲਦੀ ਦੀ ਰਸਮ ਦੇ ਦੌਰਾਨ ਉਨੱਤੀ ਸਾਲ ਦੇ ਸੂਰਜ ਦੀ ਮੌਤ ਹੋ ਗਈ, ਜਿਸ ਤੋਂ ਮਾਪਿਆਂ ਦਾ ਰੋ ਰੋ ਬੁਰਾ ਹਾਲ ਹੈ। ਦੱਸਦੀ ਹੈ ਕਿ ਵਿਆਹ ਤੋਂ ਕੁਝ ਘੰਟੇ ਪਹਿਲਾਂ ਹੀ ਕਰੰਟ ਲੱਗਣ ਦੇ ਨਾਲ ਲਾੜੇ ਦੀ ਮੌਤ ਹੋ ਗਈ, ਜਿਸ ਦੀ ਉਮਰ ਉਨੱਤੀ ਸਾਲ ਦੇ ਕਰੀਬ ਸੀ। ਸੂਰਜ ਨਾਮ ਸੀ। ਖੁਸ਼ੀਆਂ ਦੇ ਵਿੱਚ ਜਿਹੜਾ ਘੁੰਮ ਰਿਹਾ ਸੀ, ਪਰ ਅਚਾਨਕ ਖੁਸ਼ੀਆਂ ਗਮਾਂ ਦੇ ਵਿੱਚ ਤਬਦੀਲ ਹੋ ਗਈਆਂ। ਇੱਕ ਹੋਟਲ ਦੇ ਵਿੱਚ ਲਾੜੇ ਦੀ ਹਲਦੀ ਸਮਾਰੋਹ ਦੌਰਾਨ ਮੌਤ ਹੋ ਜਾਂਦੀ ਹੈ। ਪਰਿਵਾਰ ਦੇ ਵੱਲੋਂ ਦੱਸਿਆ ਗਿਆ ਕਿ ਹਲਦੀ ਸਮਾਰੋਹ ਦੇ ਦੌਰਾਨ ਸੂਰਜ ਸਵਿਮਿੰਗ ਪੂਲ ਵੱਲ ਚਲਾ ਗਿਆ ਤੇ ਉਸਨੇ ਲੋਹੇ ਦੇ ਖੰਭੇ ਨੂੰ ਫੜ ਲਿਆ, ਜਿਸ ਕਾਰਨ ਉਹ ਕਰੰਟ ਉਸ ਨੂੰ ਲੱਗ ਜਾਂਦਾ ਹੈ। ਹਸਪਤਾਲ ਵੀ ਲਿਜਾਇਆ ਗਿਆ, ਪਰ ਡਾਕਟਰਾਂ ਦੇ ਵੱਲੋਂ ਉਸ ਨੂੰ ਮ੍ਰਿਤਕ ਐਲਾਨ ਕਰ ਦਿੱਤਾ ਗਿਆ। ਲਾੜੇ ਦੀ ਮੌਤ ਦਾ ਛਿਆਲੀ ਸੈਕਿੰਡ ਦਾ ਵੀਡੀਓ ਵੀ ਸਾਹਮਣੇ ਆਇਆ ਹੈ। ਤੇਈ ਅਪ੍ਰੈਲ ਨੂੰ ਬੁੰਦੀ ਰੋਡ ਤੇ ਇੱਕ ਹੋਟਲ ਦੇ ਵਿੱਚ ਇਹ ਸਾਰੀ ਵਾਰਦਾਤ ਵਾਪਰਦੀ ਹੈ, ਘਟਨਾ ਵਾਪਰਦੀ ਹੈ। ਮੰਦਭਾਗੀ ਇਹ ਹਾਦਸਾ ਦੁਪਹਿਰ ਦੋ ਵਜੇ ਦੇ ਕਰੀਬ ਹਲਦੀ ਸਮਾਰੋਹ ਦੇ ਦੌਰਾਨ ਵਾਪਰਿਆ। ਵਿਆਹ ਤੋਂ ਕੁਝ ਹੀ ਘੰਟਿਆਂ ਪਹਿਲਾਂ ਸੂਰਜ ਦੀ ਮੌਤ ਹੋ ਗਈ। ਉਹਨਾਂ ਮਾਪਿਆਂ ਦੇ ਉੱਤੇ ਕੀ ਬੀਤ ਰਹੀ ਹੋਵੇਗੀ, ਤੁਸੀਂ ਖੁਦ ਉਹਨਾਂ ਦੀਆਂ ਭਾਵਨਾਵਾਂ ਦਾ ਅੰਦਾਜ਼ਾ ਲਗਾ ਸਕਦੇ ਹੋ। ਜੋ ਪਰਿਵਾਰ ਹੱਸਦਾ ਖੇਡਦਾ ਸੀ, ਆਪਣੇ ਪੁੱਤ ਦੇ ਵਿਆਹ ਦੀਆਂ ਤਿਆਰੀਆਂ ਦੇ ਵਿੱਚ ਲੱਗਾ ਹੋਇਆ ਸੀ, ਹਲਦੀ ਸਮਾਰੋਹ ਸੀ ਤੇ ਹਲਦੀ ਸਮਾਰੋਹ ਦੇ ਦੌਰਾਨ ਹੀ ਸੂਰਜ ਦੀ ਮੌਤ ਹੋ ਜਾਂਦੀ ਹੈ। ਸੋ ਤਸਵੀਰ ਸੂਰਜ ਦੀ ਸਾਹਮਣੇ ਆਈ ਹੈ, ਜਿਸ ਦਾ ਵਿਆਹ ਸੀ, ਬੜੇ ਚਾਵਾਂ ਦੇ ਨਾਲ ਲਾੜੀ ਨੂੰ ਵਿਆਹ ਕੇ ਘਰ ਲਿਆਉਣਾ ਸੀ, ਪਰ ਖੁਸ਼ੀਆਂ ਨੂੰ ਕਿਸੇ ਦੀ ਜਿਵੇਂ ਕਹਿ ਸਕਦੇ ਹਾਂ ਨਜ਼ਰ ਲੱਗ ਗਈ। ਸੋ ਬੇਹੱਦ ਹੀ ਮੰਦਭਾਗੀ ਇਹ ਖਬਰ ਹੈ। ਸੋ ਤਸਵੀਰ ਤੁਸੀਂ ਸੂਰਜ ਦੀ ਸਕਰੀਨ ਤੇ ਦੇਖ ਸਕਦੇ ਹੋ, ਜਿਸ ਦੇ ਨਾਲ ਇਹ ਵਾਕਿਆ ਵਾਪਰਦਾ ਹੈ। ਪਰਿਵਾਰ ਨੂੰ ਯਕੀਨ ਕਰਨਾ ਇਸ ਵਕਤ ਮੁਸ਼ਕਿਲ ਹੋਇਆ ਪਿਆ ਹੈ। ਦੱਸਦੀ ਕਿ ਸੂਰਜ ਦੇ ਪਿਤਾ ਕਲਰਕ ਦੇ ਅਹੁਦੇ ਤੋਂ ਸੇਵਾ ਮੁਕਤ ਹਨ। ਸੂਰਜ ਦੇ ਘਰ ਦੇ ਵਿੱਚ ਸਿਰਫ ਉਸਦੇ ਮਾਤਾ ਪਿਤਾ ਹਨ। ਸੂਰਜ ਦੀਆਂ ਤਿੰਨ ਭੈਣਾਂ ਹਨ ਤੇ ਸਾਰੀਆਂ ਵਿਆਹੀਆਂ ਹੋਈਆਂ ਹਨ ਤੇ ਸੂਰਜ ਦੇ ਇੰਦੌਰ ਤੋਂ ਐਮ ਬੀ ਏ ਤੇ ਇਸ ਤੋਂ ਬਾਅਦ ਉਹ ਹੈਦਰਾਬਾਦ ਕੰਮ ਕਰਨ ਲੱਗ ਗਿਆ ਸੀ। ਦੋ ਸਾਲ ਪਹਿਲਾਂ ਹੀ ਉਹ ਗੁਰੂਗ੍ਰਾਮ ਦੀ ਇੱਕ ਕੰਪਨੀ ਵਿੱਚ ਸੀਨੀਅਰ ਟੈਕਸ ਸਲਾਹਕਾਰ ਸੀ। ਉਸ ਦਾ ਵਿਆਹ ਦਸੰਬਰ ਦੋ ਹਜ਼ਾਰ ਤੇਈ ਦੇ ਵਿੱਚ ਹੀ ਤੈਅ ਹੋਇਆ ਸੀ ਤੇ ਵਿਆਹ ਦਾ ਦਿਨ ਚੱਲ ਰਿਹਾ ਸੀ। ਹਲਦੀ ਸਮਾਰੋਹ ਦੌਰਾਨ ਸੂਰਜ ਦੀ ਮੌਤ ਹੋ ਗਈ। ਖੁਸ਼ੀ ਦਾ ਮਾਹੌਲ ਗਮਾਂ ਦੇ ਵਿੱਚ ਤਬਦੀਲ ਹੋ ਗਿਆ। ਕਰੰਟ ਲੱਗਣ ਦੇ ਨਾਲ ਦਰਦਨਾਕ ਮੌਤ ਹੋਈ ਹੈ। ਸੋ ਤਸਵੀਰ ਸੂਰਜ ਦੀ ਸਾਹਮਣੇ ਆਈ ਹੈ। ਤਸਵੀਰ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ ਕਿ ਹਾਲਾਤ ਕੀ ਬਣੇ ਹੋਣਗੇ ਉਸ ਪਰਿਵਾਰ ਦੇ ਜਿਨ੍ਹਾਂ ਦਾ ਗੱਭਰੂ ਪੁੱਤ ਜਹਾਨੋਂ ਤੁਰ ਗਿਆ। ਸੋ ਬੇਹੱਦ ਹੀ ਇਹ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ, ਜਿਸ ਦੇ ਨਾਲ ਹਰ ਇੱਕ ਦੀ ਰੂਹ ਝੰਜੋੜ ਗਈ। ਰਾਜਸਥਾਨ ਦੇ ਕੋਟਾ ਤੋਂ ਇੱਕ ਖਬਰ ਹੈ, ਜਿੱਥੇ ਉਨੱਤੀ ਸਾਲ ਦੇ ਸੂਰਜ ਦੀ ਵਿਆਹ ਵਾਲੇ ਦਿਨ ਹੀ ਮੌਤ ਹੋ ਗਈ। ਘਰ ਦੇ ਵਿੱਚ।